ਬਠਿੰਡਾ ਦੇ ਸਥਾਨਕ ਗੁਰੂ ਨਾਨਕ ਨਗਰ ਪੂਰਾ ਮੁਹੱਲੇ ਦੇ ਵਿੱਚ ਬੀਤੀ ਦੇਰ ਰਾਤ ਨੂੰ ਮਾਮੂਲੀ ਗੱਲਬਾਤ ਨੂੰ ਲੈ ਕੇ ਮਾਹੌਲ ਕਾਫੀ ਖੂਨ ਖਰਾਬੇ ਵਾਲਾ ਬਣ ਗਿਆ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਸਕੂਲ ਦੀ ਰੰਜਿਸ਼ ਨੂੰ ਲੈ ਕੇ ਹੋਈ ਮਾਰਕੁੱਟ ਦੇ ਆਈ ਦੇ ਵਿੱਚ ਇੱਕ ਰਿਟਾਇਰਡ ਪਟਵਾਰੀ ਨੇ ਆਪਣੀ ਲਾਇਸੈਂਸੀ ਪਿਸਤੌਲ ਦੇ ਨਾਲ ਗੋਲੀਆਂ ਚਲਾ ਦਿੱਤੀਆਂ। ਗੋਲੀਆਂ ਲੱਗਣ ਦੇ ਨਾਲ ਦੋ ਨੌਜਵਾਨ ਜ਼ਖਮੀ ਹੋ ਗਏ, ਜਿਨ੍ਹਾਂ ਵਿੱਚੋਂ ਇੱਕ ਦੀ ਹਾਲਤ ਕਾਫੀ ਗੰਭੀਰ ਦੱਸੀ ਜਾ ਰਹੀ ਹੈ, ਜੋ ਕਿ ਜ਼ੇਰੇ ਇਲਾਜ ਹਸਪਤਾਲ ਦੇ ਵਿੱਚ ਭਰਤੀ ਹੈ। ਰਿਟਾਇਰਡ ਪਟਵਾਰੀ ਪਰਮਜੀਤ ਸਿੰਘ ਨੇ ਇਸ ਮੌਕੇ ਤੇ ਦੱਸਿਆ ਕਿ ਮੇਰੇ ਦੋਤੇ ਅਤੇ ਕੰਨੂ ਦਾ ਝਗੜਾ ਸਕੂਲ ਟਾਈਮ ਤੋਂ ਚੱਲਦਾ ਆ ਰਿਹਾ ਹੈ। ਅੱਜ ਵੀ ਉਹ ਲੋਕ ਮੇਰੇ ਦੋਤੇ ਨੂੰ ਕੁੱਟਣ ਲਈ ਆਏ। ਮੈਂ ਪਹਿਲਾਂ ਉਹਨਾਂ ਨੂੰ ਬਹੁਤ ਸਮਝਾਇਆ, ਪਰ ਜਦੋਂ ਉਹ ਘਰ ਦੇ ਅੰਦਰ ਦਾਖਲ ਹੋ ਗਏ ਤਾਂ ਮੈਨੂੰ ਆਪਣਾ ਬਚਾਓ ਕਰਨ ਦੇ ਲਈ ਲਾਇਸੈਂਸੀ ਹਥਿਆਰ ਨਾਲ ਗੋਲੀਆਂ ਚਲਾਉਣੀਆਂ ਪਈਆਂ। ਉੱਥੇ ਹੀ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚੀ ਅਤੇ ਜ਼ਖਮੀਆਂ ਨੂੰ ਹਸਪਤਾਲ ਭੇਜ ਦਿੱਤਾ ਗਿਆ। ਦੋਨਾਂ ਪੱਖਾਂ ਦੇ ਬਿਆਨ ਦਰਜ ਕਰ ਲਏ ਗਏ ਹਨ ਅਤੇ ਮੌਕੇ ਤੇ ਪਿਸਤੌਲ ਅਤੇ ਖੋਲਾਂ ਨੂੰ ਬਰਾਮਦ ਵੀ ਕਰ ਲਿਆ ਗਿਆ ਹੈ। ਉਹਨਾਂ ਨੇ ਕਿਹਾ ਕਿ ਮੈਡੀਕਲ ਰਿਪੋਰਟ ਆਉਣ ਤੋਂ ਬਾਅਦ ਜਾਂਚ ਪੂਰੀ ਕੀਤੀ ਜਾਏਗੀ ਅਤੇ ਜੋ ਵੀ ਸੰਬੰਧਿਤ ਧਾਰਾਵਾਂ ਦੇ ਤਹਿਤ ਕਾਰਵਾਈ ਬਣਦੀ ਹੋਵੇਗੀ, ਉਹ ਕੀਤੀ ਜਾਵੇਗੀ।
ਪ੍ਰਾਹੁਣਾ ਜੀ, ਜੀਜਾ ਉਹਨਾਂ ਦਾ। ਲੜਾਈ ਕੁਝ ਨਹੀਂ, ਇਹ ਤਿੰਨੇ ਮੇਰੇ ਨਾਲ ਸੀਗੇ, ਮੈਂ ਮੋਟਰਾਂ ਚਲਾਉਂਦਾ ਸੀਗਾ। ਇਹ ਲੜਾਈ ਹੋਈ ਹੈ। ਇਹ ਸਰਦਾਰ ਜੀ ਪਹਿਲਾਂ ਵੀ ਇਹਨਾਂ ਨੇ ਉਹ ਕਹਿੰਦੇ ਆਪਣੇ ਜਿਹੜੇ ਆਪਾਂ ਵੱਢਣ ਵਾਲੇ ਹੁੰਦੇ ਆ, ਉਹ ਕੀ ਕਹਿੰਦੇ ਹੁੰਦੇ ਆ ਉਹਨਾਂ ਨੂੰ, ਦਰੱਖਤ ਵੱਢਣ ਵਾਲੇ ਹੁੰਦੇ, ਕੀ ਕਹਿੰਦੇ ਹੁੰਦੇ ਉਹਨਾਂ ਨੂੰ, ਸੀਗਾ ਉਹਨਾਂ ਕੋਲੇ, ਉਹ ਮਾਰ ਕੇ ਗਏ ਇਹਨਾਂ ਕੋਲੇ। ਅਤੇ ਗਲੀ 'ਚ ਖੜ੍ਹੇ ਸੀਗੇ। ਇਹ ਕਹਿੰਦਾ ਮੈਂ ਇਹਨਾਂ ਨੂੰ ਪੁੱਛਣਾ ਗਾ, ਅਤੇ ਪੁੱਛਣ ਲੱਗੇ, ਥੋੜ੍ਹਾ ਜਿਹਾ ਅੰਦਰ ਵੜ ਗਏ। ਇਹ ਚੁੰਨੂ ਅਤੇ ਇਹ ਆਪਸ ਵਿੱਚ ਨਹੀਂ ਜਿੱਦ ਬਹਿਸ ਹੋ ਗਈ। ਜਿੱਦ ਬਹਿਸ ਤੋਂ ਬਾਅਦ ਇਹਨਾਂ ਦੀ ਗੋਲੀਆਂ ਚੱਲ ਪਈਆਂ ਆਪਸ ਵਿੱਚ। ਉਹ ਥੋੜ੍ਹਾ ਹੈਰੀ ਵੀ ਅੰਦਰ ਦੇਖਣ ਗਿਆ ਸੀਗਾ, ਉਹ ਭੱਜਿਆ ਆਵੇ ਅਤੇ ਹੈਰੀ ਦੇ ਫੈਰ ਵੱਜਿਆ ਅਤੇ ਦੋਨਾਂ ਦੇ ਆਪਸ ਵਿੱਚ ਗੋਲੀਆਂ ਦਾ ਫੈਰ ਵੱਜਿਆ, ਆਪਸ ਵਿੱਚ ਗੱਲਬਾਤ ਹੋਈ। ਉਹ ਆਪਾਂ ਨੂੰ ਮੈਂ ਮੋਟਰਸਾਈਕਲ ਦੀ ਮੈਂ ਹੀ ਹਸਪਤਾਲ ਲੈ ਕੇ ਆਇਆ ਸਰ ਦੋਨਾਂ ਨੂੰ, ਮੈਂ ਕੁਛ ਸਾਰਾ ਕੁਛ ਕਰਕੇ ਆਇਆ।
ਲੜਾਈ ਵੇਲੇ ਤੁਸੀਂ ਨਾਲ?
ਲੜਾਈ ਵੇਲੇ ਮੈਂ ਨਾਲ ਸੀਗਾ, ਦੋਨਾਂ ਨੂੰ ਮੈਂ ਹਸਪਤਾਲ ਲੈ ਕੇ ਆਇਆ, ਜੋ ਮਰਜ਼ੀ ਆ। ਅਸੀਂ ਦੋਨੇ ਮੋਟਰਸਾਈਕਲ 'ਤੇ ਇਕੱਠੇ ਸੀ ਤਿੰਨੇ ਜਾਣੇ।
ਇਹ ਫੈਰ ਇਹਨਾਂ ਨੇ ਵੀ ਫੈਰ ਪਹਿਲਾਂ?
ਫੈਰ ਇਹਨਾਂ ਨੇ ਕੀਤੇ ਸੀ ਆ ਜਿਹੜੇ ਉਹਨਾਂ ਦਾ ਨਾਂ ਨਹੀਂ ਪਤਾ ਮੈਨੂੰ ਕੀ ਸੀਗਾ ਉਹਨਾਂ ਦਾ, ਸਿੱਧੂ ਆ, ਜੋ ਮਰਜ਼ੀ ਆ, ਉਹਨਾਂ ਦਾ ਮੈਨੂੰ ਨਾਂ ਨਹੀਂ ਪਤਾ।
ਹੈਰੀ, ਕੀ ਹੋਇਆ ਸੀਗਾ?
ਆਹੀ ਬਸ ਲੜਾਈ ਹੋਈ ਸੀ, ਫਾਇਰ ਮਾਰੇ ਬੰਦੇ ਨੇ।
ਕਾਹਦੇ ਲਈ ਮਾਰੇ ਫੈਰ ਤੁਹਾਡੇ?
ਬਸ ਜਿਵੇਂ ਮਤਲਬ ਲੜਦੇ ਆ ਤੇ ਅਗਲੇ ਨੇ ਪੈਰ ਚਲਾਤੀ। ਇੰਨੇ ਦੀ ਕੋਈ ਲੜਾਈ ਸੀ, ਇਹਦੇ ਮਾਰ ਮੂਰ ਕੇ ਵਿਚਾਰੇ ਦੇ ਸੰਦ, ਉਹ ਬੜਾ ਵਿਚਾਰਾ ਪਿਆ ਪਿੱਛੇ ਤੇ ਮੈਂ ਉਹਦੇ ਪਿੱਛੇ ਕਰਕੇ ਮੈਂ ਚੱਲ ਕੋਈ ਨਾ ਯਾਰ ਮਿੱਤਰ ਕੱਢ ਜਾਂਦੇ ਆਪਾਂ ਨਾਲ, ਤੇ ਉਹਦੇ ਕਰਕੇ ਮੇਰੇ ਵੀ ਚਲਾਤੀ।
ਤੂੰ ਇਹਦੇ ਨਾਲ ਸੀਗਾ?
ਹਾਂਜੀ।
ਇਹ ਜਦੋਂ ਫੈਰ ਚਲਾਇਆ ਉਦੋਂ ਕੀ ਕਰਨ ਗਏ ਸੀ, ਕੀ ਹੋਇਆ ਸੀ?
ਮੈਂ ਜੀ ਬਾਹਰ ਖੜਾ ਸੀ, ਇਹ ਅੰਦਰ ਅੰਦਰ ਬੜਾ ਸੀ ਤੇ ਬਾਹਰ ਜੋ ਮੋਟਰ ਆ ਭੱਜ ਕੇ ਬਹਿਣ ਲੱਗੇ, ਇਹ ਭੱਜ ਕੇ ਆਇਆ ਬਾਹਰ। ਜੋ ਮੈਂ ਬਹਿਣ ਲੱਗਾ ਮੇਰੇ ਵੀ ਵੱਜਿਆ ਜੀ, ਪਤਾ ਨਹੀਂ ਸ਼ਰਲਾ ਵਿਚਾਰਾ ਪਿਆ ਨੇ, ਪਤਾ ਨਹੀਂ ਗੋਲੀ ਵੱਜੀ।
ਐਂ ਗੱਲ ਸੀ।
ਪਹਿਲਾਂ ਤੁਹਾਡੀ ਕੋਈ ਲੜਾਈ ਨਹੀਂ?
ਮੇਰੀ ਤਾਂ ਕੋਈ ਲੜਾਈ ਨਹੀਂ ਸੀ, ਮੈਂ ਆਪਾਂ ਦੇ ਨਾਲ ਆਈ ਯਾਰੀ ਦੋਸਤੀ, ਆਪਾਂ ਕਹਿੰਦੇ ਭਰਾਵਾਂ ਵਾਲਾ ਪਿਆਰ ਆ, ਚੱਲ ਕੋਈ ਨਾ।
ਤੁਸੀਂ ਉੱਥੇ ਹੀ ਰਹਿੰਦੇ ਹੋ?
ਹਾਂਜੀ।
ਤੁਹਾਡਾ ਘਰ ਉੱਥੇ ਪਟਵਾਰੀ ਦੇ ਘਰ ਕੋਲੇ ਹੈ?
ਮਾੜਾ ਜਿਹਾ ਗਾਹਾਂ ਹੀ, ਦੋ ਤਿੰਨ ਗਲੀਆਂ ਛੱਡ ਕੇ ਗਾਹਾਂ।
ਅੱਜ ਕੀ ਕੀ ਹੋਏ ਸੀ ਪੂਰਾ ਸ਼ੁਰੂ ਤੋਂ ਕੀ ਹੋਇਆ?
ਹਾਂਜੀ।
ਅੱਜ ਗੱਲ ਘਟਨਾ ਕੀ ਹੋਈ?
ਅੱਜ ਬਸ ਘਟਨਾ ਇਹ ਜੀ, ਲੜਾਈ ਸੀ, ਆਪਾਂ ਖੜ੍ਹ ਗਏ ਨਾਲ ਅਤੇ ਕਹਿਣ ਦਾ ਭਾਵ ਕਿ ਮਤਲਬ ਐਂ ਆ ਕਿ ਜਿਵੇਂ ਲੜਿਆ ਜੀ, ਠੀਕ ਹੈ ਜੀ, ਆਪਾਂ ਬਾਹਰ ਖੜ੍ਹੇ ਸੀ, ਇਹ ਜੋ ਰੱਬ ਜਾਣੇ ਮਾਰ ਮੁਰ ਕੇ ਕੋਈ ਗੱਲਬਾਤ ਬਾਹਰ ਆਉਂਦਾ ਜੀ ਅਤੇ ਉਹਨਾਂ ਨੇ ਅਗਲੇ ਨੇ ਫਾਇਰ ਚਲਾ ਤੇ, ਠੀਕ ਆ, ਆਪਦੀ ਸੇਫਟੀ ਵਾਸਤੇ, ਅਤੇ ਉਹ ਇੱਕ ਅੱਧੇ ਫਾਇਰ ਇਹਦੇ ਵੀ ਵੱਜਿਆ, ਰੱਬ ਜਾਣੇ ਮੇਰੇ ਵੀ ਵੱਜੇ, ਪਤਾ ਨਹੀਂ ਮੇਰੇ ਸਾਲਟ ਦਾ ਵੱਜਿਆ, ਐਂ ਗੱਲ ਸੀ।
ਕੀ ਹੋਇਆ ਜੀ ਇਹ ਸਾਰਾ ਘਟਨਾ ਕੀ ਹੋਈ?
ਘਟਨਾ ਕੀ ਜੀ, ਇਹ ਤਾਂ ਜਦੋਂ ਦਾ ਪੜ੍ਹਦਾ ਸੀਗਾ ਉਦੋਂ ਦਾ ਮਗਰ ਪਿਆ ਵਾ ਸੀ ਇਹਦੇ ਪਟਵਾਰੀ। ਕਈ ਵਾਰ ਇਹਨੂੰ ਸਕੂਲ 'ਚ ਵੀ ਕੁੱਟਿਆ ਇਹਨੂੰ। ਉਹ ਮਾੜਾ ਮੋਟਾ ਹੁਣ ਝਾਕ ਝੂਕ ਪਿਆ ਤਾਂ ਲੜ ਲੁੜ ਪਏ ਹੋਣੇ ਜੀ।
ਆ ਜੇਬ ਚ ਪਾ ਲਓ ਜੀ, ਇਹ ਪਰਚੀ ਜਾਣੀ ਪਊਗੀ ਉੱਥੇ।
ਅੱਜ ਕੀ ਹੋਇਆ?
ਉਹ ਆਹੀ ਕੋਈ ਮਾੜਾ ਮੋਟਾ ਤੂੰ ਤੂੰ ਮੈਂ ਮੈਂ ਹੋ ਗਈ ਹੋਣੀ ਜੀ,
ਉਹਨੇ ਉਹਦੇ ਵੱਲ ਘੂਰ ਲਿਆ ਜੀ, ਉਹ ਉਹਨੇ ਵੱਲ ਘੂਰ ਲਿਆ, ਬਸ ਆਹੀ ਗੱਲ।
ਹੋਰ ਕੁਝ ਨਹੀਂ ਹੋਇਆ ਜੀ।
ਜਟਾਣਾ ਸਾਹਿਬ, ਕੀ ਮਾਮਲਾ ਹੋਇਆ ਸਾਰਾ?
ਸਰ, ਇਹ ਨਾ 4:30 ਵਜੇ ਮੇਰੇ ਬੱਚਾ ਟਿਊਸ਼ਨ ਤੋਂ ਆਉਂਦਾ ਸੀ ਪੜ੍ਹ ਕੇ, ਇਹਨੂੰ ਉੱਥੇ ਸ਼ਹੀਦ ਸਮਾਰਕ ਕਾਲਜ ਕੋਲੇ ਘੇਰ ਲਿਆ। ਮੈਨੂੰ ਬੱਚੇ ਨੇ, ਹਾਂਜੀ, ਆਹ ਮੁੰਡਾ ਜਿਹਾ ਚੰਨੂ ਚੰਨੂ ਕਹਿੰਦੇ ਆ, ਪਤਾ ਨਹੀਂ ਕੀ ਆ, ਚੰਨੂ, ਪਤਾ ਨਹੀਂ ਚੰਨੂ ਆ ਜਾਂ ਨਾਂ ਉਹਦਾ।
ਕਿਹਨੇ ਘੇਰਿਆ? ਕਿਹਨੇ ਘੇਰਿਆ ਸੀ? ਅੱਛਾ।
ਉਹ ਸਕੂਲ ਤੰਗ ਦਾ ਟਾਈਮ ਤੋਂ ਵੀ ਉਹਦੇ ਪਿੱਛੇ ਲੱਗਿਆ ਰਹਿੰਦਾ ਸੀ, ਕੁੱਟਮਾਰ ਕਰਦਾ ਸੀਗਾ। ਮੈਂ ਇਹਦੇ ਚਾਚੇ ਨੂੰ ਵੀ ਕਹਿ ਦਿੰਦਾ ਸੀ, ਘਰੇ ਵੀ ਜਾ ਕੇ ਲਾਂਭਾ ਜਾਂਦਾ ਸੀਗਾ। ਅੱਜ ਵੀ ਮੈਂ ਉਹਨੂੰ ਚਾਚੇ ਨੂੰ, ਅਮਨ ਨੂੰ ਫੋਨ ਕੀਤਾ, ਮੈਂ ਕਿਹਾ ਅਮਨ, ਤੁਹਾਡਾ ਬੱਚਾ ਯਾਰ ਸਾਡੇ ਬੇਟੇ ਨੂੰ ਫੇਰ ਘੇਰਨ ਲੱਗ ਗਿਆ, ਅੱਜ ਫੇਰ ਘੇਰੀ ਬੈਠਾ। ਕਹਿੰਦਾ ਅੰਕਲ ਜੀ, ਚਾਹੇ ਥਾਣੇ 'ਚ ਕਰਾ ਦਿਓ, ਅਸੀਂ ਤਾਂ ਇਹਦੇ ਮਗਰ ਆਉਂਦੇ, ਸਾਨੂੰ ਦੁਖੀ ਕਰਿਆ ਪਿਆ, ਘਰੇ ਖਬਰੇ ਲੈ ਲੈ ਵੜਦਾ, 10-10 ਬੰਦੇ ਹੁੰਦੇ ਨਾਲ, ਜੋ ਮਰਜ਼ੀ ਕਰੋ, ਕਹਿੰਦਾ ਅਸੀਂ ਨਹੀਂ ਇਹਦੇ ਮਗਰ ਆਉਂਦੇ। ਚਲੋ ਜੀ, ਮੈਂ ਬੱਚਾ ਲੈ ਕੇ ਘਰੇ ਆ ਗਿਆ। ਉਹ ਤਾਂ ਸਾਰੇ ਗਲੀ 'ਚ ਗੇੜੇ ਕੱਢਦਾ ਰਿਹਾ, ਪਰੇ ਫਿਰਦਾ ਸੀਗਾ। ਚਲੋ ਮੈਂ ਕਿਹਾ ਫਿਰ ਤਾਂ ਉਹ ਆਪਾਂ ਲੈਣਾ। ਵੈਸੇ ਮੈਂ ਅਲਰਟ ਰਿਹਾ, ਮੈਂ ਕਿਹਾ ਇਹਦਾ ਪਤਾ ਨਹੀਂ ਹੁੰਦਾ ਕੀ ਕਰਦਾ। ਮੈਂ ਰਿਵਾਲਵਰ ਆਪਦੇ ਮੇਰੇ ਕੋਲ ਹੀ ਸੀਗਾ। ਉਹ ਉਦੋਂ ਇਹ ਜਦੋਂ ਆ ਕੇ ਇਹਨਾਂ ਨੇ ਉੱਚੀ ਉੱਚੀ ਗਾਲਾਂ ਕੱਢਣੇ ਸ਼ੁਰੂ ਕਰਤੇ, ਬਿਲਕੁਲ ਬਾਹਰ ਲਲਕਾਰੇ ਮਾਰ ਕੇ, ਲੋਹੇ ਦਾ ਗੇਟ ਆ ਮੇਰਾ, ਉਹਦੇ ਅੰਦਰ ਗੜਾਸੇ ਮਾਰੇ ਇਹਨਾਂ ਨੇ ਆਉਣ ਸਾਰ, 10 ਜਾਣੇ ਸੀ ਘੱਟੋ ਘੱਟ ਇਹ। ਫਿਰ ਇਹ ਉਹ ਗੇਟ ਖੋਲ੍ਹ ਕੇ ਅੰਦਰ ਵੜ ਗਏ ਜੀ। ਅੰਦਰ ਮੈਂ ਰਸੋਈ ਸਬਜ਼ੀ ਬਣਾਈ ਜਾਂਦਾ ਸੀਗਾ ਜੀ। ਮੈਂ ਜਦੋਂ ਬਾਹਰ ਨਿਕਲਿਆ, ਇਹਨਾਂ ਨੇ ਮੇਰੇ ਬੱਚੇ ਵੱਲ ਸੁੱਟਿਆ, ਬੱਚਾ ਭੱਜ ਕੇ ਅੰਦਰ ਵੜ ਗਿਆ ਭਾਂਡੇ 'ਚ। ਮੇਰੇ ਕੰਮ ਵਾਲੀ ਸੀਗੀ, ਉਹ ਜਦੋਂ ਉਹਨੇ ਗੇਟ ਕੁਦਰਤੀ ਗੇਟ ਖੋਲ੍ਹਤਾ ਜੀ ਇਸ ਤਰ੍ਹਾਂ ਜਾਲੀ ਵਾਲਾ, ਉਹ ਜਿਹੜਾ ਉਹਦਾ ਗੜਾਸਾ ਸੀਗਾ ਜੀ ਬੱਚੇ ਦੇ ਮਾਰਨਾ ਸੀ, ਉਹ ਸਿੱਧਾ ਦਰਵਾਜ਼ੇ 'ਤੇ ਵੱਜਿਆ ਜੀ। ਫਿਰ ਮੇਰੇ 'ਤੇ ਵਾਰ ਕੀਤਾ ਜੀ ਉਹਨਾਂ ਨੇ, ਦੋ ਜਣੇ ਤਾਂ ਗੜਾਸੇ ਉਹਦੇ ਦਰਵਾਜ਼ੇ 'ਤੇ ਵੱਜੀ ਗਏ, ਲੱਕੜ ਦੇ ਦਰਵਾਜ਼ੇ 'ਤੇ। ਉਹ ਤਾਂ ਮੈਂ ਬਾਂਹ ਕਰ ਲਈ ਜੀ, ਮੇਰੇ ਸਿਰ 'ਚ ਮਾਰਨ ਲੱਗਾ ਸੀਗਾ, ਮੇਰੀ ਬਾਂਹ 'ਚ ਵੱਜੀ। ਮੇਰੇ ਕੋਲ ਰਿਵਾਲਵਰ ਸੀ, ਫਿਰ ਮੈਂ ਜੇ ਨਾ ਮੇਰੇ ਕੋਲ ਹੁੰਦਾ, ਮੇਰੀ ਲਾਸ਼ ਉੱਥੋਂ ਮਿਲਣੀ ਸੀ।
ਤੰਗ ਕਿਉਂ ਕਰਦੇ ਸੀ?
ਮੇਰੇ ਬੱਚੇ ਨਾਲ ਪੜ੍ਹਦੇ ਸੀ, ਉਹ ਤੋਂ ਅੱਗੇ ਸੀ ਦੋ ਕਲਾਸਾਂ, ਇਹ ਪਹਿਲਾਂ ਤੋਂ ਬੱਚਾ ਲਗਾੜਾ ਜੀ ਇਹ, ਸਾਰਿਆਂ ਨੂੰ ਪਤਾ ਇੱਥੇ। ਹੁਣ ਵੀ ਗੁੰਡਾਗਰਦੀ ਕਰਦਾ ਇਹ।
ਤੇ ਫਿਰ ਜਦੋਂ ਤੁਹਾਡੇ ਤੇ ਹਮਲਾ ਹੋਇਆ ਹੋਵੇ, ਤੁਸੀਂ ਆਪਣੇ ਲਾਇਸੈਂਸ ਹੀ ਰਿਵਾਲਵਰ ਨਾਲ ਫਾਇਰ
ਹਾਂਜੀ ਹਾਂਜੀ ਹਾਂਜੀ, ਮੇਰਾ ਲਾਇਸੈਂਸ ਰਿਵਾਲਵਰ ਜੀ।
ਸਿੱਧੀ ਗੋਲੀ ਚਲਾਈ ਤੁਸੀਂ?
ਜੀ ਹਾਂ, ਸਿੱਧੀ ਮੈਂ ਕਰਦਾ ਜੀ ਸਰ, 10 ਬੰਦੇ ਮੇਰੇ ਅੰਦਰ ਵੜ ਕੇ ਘਰੇ ਵਿਹੜੇ 'ਚ ਕੁੱਟ ਕੇ ਆਏ ਨੇ ਸਾਰੇ, ਮੈਂ ਤਾਂ ਤਾਂ ਬਚਿਆ ਜੀ।